ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਆਪਾਂ ਆਪ ਜੀ ਨਾਲ ਜਿਹੜਾ ਲੇਖ ਸਾਂਝਾ ਕਰਾਂਗੇ ਕਿ ਉਹ ਪ੍ਰਭੂ ਪਰਮਾਤਮਾ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਉਸਨੇ ਆਪਣਾ ਪ੍ਰਗਟਾਵਾ ਕੀਤਾ ਔਰ ਆਪਣੇ ਮਿਲਣ ਦੀ ਜਿਹੜੀ ਭਗਤਾਂ ਨੂੰ ਉਹਨੇ ਜਾਂਚ ਦੱਸੀ, ਇੱਥੇ ਵੀ ਤਾਂ ਉੱਥੇ ਵੀ ਕਿਵੇਂ ਉਸ ਪ੍ਰਭੂ ਨੂੰ ਮਿਲਣਾ। ਉਹ ਪ੍ਰਭੂ ਨੇ ਕੀ ਕਿਹਾ ਕਿ ਭਗਤੋ, ਕਦੇ ਆਪਣੇ ਆਪ ਨੂੰ ਇਕੱਲਾ ਨਾ ਸਮਝਿਓ ਕਿਤੇ। ਕੋਈ ਵੀ ਸਿੱਖ ਆਪਣੇ ਆਪ ਨੂੰ ਕਦੇ ਇਕੱਲਾ ਨਾ ਸਮਝੇ। ਆਪਾਂ ਜਦ ਕਿਸੇ ਗੁਰਸਿੱਖ ਨੂੰ ਦੂਸਰੇ ਨੂੰ ਪੁੱਛਦੇ ਹਾਂ ਕਿ ਭਾਈ ਤੇਰੇ ਨਾਲ ਕੌਣ ਆਇਆ, ਆਪਾਂ ਕਹਿੰਦੇ ਹਾਂ ਨਹੀਂ ਮੈਂ ਇਕੱਲਾ ਹੀ ਆਇਆ। ਪਰ ਅੱਜ ਤੂੰ ਕਦੇ ਵੀ ਆਪਣੇ ਆਪ ਨੂੰ ਇਕੱਲਿਆਂ ਨਹੀਂ ਕਹਿਣਾ, ਕਿਉਂਕਿ ਉਹ ਸਤਿਗੁਰ ਹਮੇਸ਼ਾ ਸਾਡੇ ਨਾਲ ਆ। ਕਿਉਂਕਿ ਸਾਡੇ ਸਾਹਮਣੇ ਸਨਮੁਖ ਹੋਣ ਵਾਲਾ ਪ੍ਰਭੂ ਪਰਮਾਤਮਾ ਜਿਹੜਾ ਸੀ, ਉਹ ਕੋਈ ਦੇਹਧਾਰੀ ਪ੍ਰਭੂ ਪਰਮਾਤਮਾ ਨਹੀਂ ਸੀ। ਕਿਉਂਕਿ ਗੋਬਿੰਦ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਦੇਹਧਾਰੀ ਦੀ ਪੂਜਾ ਨਹੀਂ ਹੋਣੀ, ਉਹਦਾ ਮਾਰਗ ਨਹੀਂ ਕਦੇ ਚੱਲਿਆ ਦੇਹਧਾਰੀ ਦਾ। ਇਹ ਜੋ ਖੇਡ ਹੋਈ ਪਹਿਲੀ ਵਾਰ, ਇਹ ਜੋਤ ਸਰੂਪ ਮਾਤ ਲੋਕ ਦੇ ਵਿੱਚ ਖੇਡ ਹੋਈ। ਕਈਆਂ ਮੇਰੇ ਵੀਰਾਂ ਭੈਣਾਂ ਨੂੰ ਇਹ ਸ਼ੱਕ ਹੁੰਦਾ, ਇਹ ਪ੍ਰਭੂ ਉਸ ਵੇਲੇ ਦਾ ਪ੍ਰਭੂ ਸੀ, ਉਹ ਤਾਂ ਪ੍ਰਭੂ ਹੁਣ ਹੈ ਹੀ ਨਹੀਂ, ਉਹ ਪ੍ਰਭੂ ਖਤਮ ਹੋ ਗਿਆ। ਖਤਮ ਹੋਣ ਦੀਆਂ ਚੰਦ ਲਾਈਨਾਂ ਜਿਹੜੇ ਪ੍ਰਭੂ ਨੂੰ ਥੋੜ੍ਹਾ ਇਹ ਸੋਚ ਲੈਂਦੇ ਨੇ ਕਿ ਉਹ ਪ੍ਰਭੂ ਉਸ ਵੇਲੇ ਸੀ, ਪਰ ਪਰਮੇਸ਼ਰ ਕੀ ਕਹਿੰਦਾ, ਆਪਾਂ ਆਪਣੀ ਚੁਸਤੀ ਦੱਸਦੇ ਹਾਂ ਨਾ ਕਿ ਅਸੀਂ ਪ੍ਰਭੂ ਨਾਲ ਜ਼ਿਆਦਾ ਜਿਹੜੇ ਉਹ ਚੁਸਤ ਆ। ਪ੍ਰਭੂ ਨੇ ਕੀ ਕਿਹਾ, ਮੈਂ ਤੁਹਾਡੇ ਸਾਰਿਆਂ ਨਾਲੋਂ ਚੁਸਤ। ਪਰਮੇਸ਼ਰ ਜੀ ਨੇ ਕਿਹਾ, ਮੇਰੇ ਅੱਗੇ ਚਲਾਕੀ ਚੱਲੇ ਨਾ ਕੋਈ ਚਤੁਰਾਈ ਆ, ਮੇਰੇ ਅੱਗੇ ਕਿਸੇ ਦੀ ਕੋਈ ਚਲਾਕੀ ਨਹੀਂ ਚੱਲ ਸਕਦੀ। ਅੱਗੇ ਪਰਮੇਸ਼ਰ ਜੀ ਨੇ ਕੀ ਫਰਮਾਨ ਦਿੱਤਾ, ਜਿਸ ਨੂੰ ਸਤਿਗੁਰ ਦੇ ਮਰਨ ਦਾ ਡਰ, ਉਹ ਹੁਣੇ ਪੱਲੂ ਜਾਓ ਛੁਡਾਈਆ। ਜਿਹੜੇ ਇਹ ਸੋਚ ਰੱਖ ਲੈਂਦੇ ਆ ਕਿ ਉਹ ਉਸ ਵੇਲੇ ਦਾ ਪ੍ਰਭੂ ਸੀ, ਹੁਣ ਪ੍ਰਭੂ ਉਹ ਹੈ ਨਹੀਂ। ਪਰ ਪ੍ਰਭੂ ਨੇ ਕੀ ਕਿਹਾ, ਜਿਹਨੂੰ ਲੱਗਦਾ ਕਿ ਪੂਰਨ ਸਿੰਘ ਨੇ ਖਤਮ ਹੋ ਜਾਣਾ, ਇਹ ਆਪਣਾ ਪੱਲੂ ਛੁਡਾ ਦਿਓ। ਇਹ ਲੇਖ ਉਸ ਵੇਲੇ ਹੋਇਆ ਸੀ ਜਦ ਉਹ ਤਿੰਨਾਂ ਨੇ ਸਲਾਹ ਕੀਤੀ ਸੀ, ਵੀਰ ਨਾਜਰ ਸਿੰਘ, ਗੁਰਮੁਖ ਸਿੰਘ, ਗਿਆਨੀ ਗੁਰਮੁਖ ਸਿੰਘ ਜੀ ਔਰ ਆਪਣੇ ਅਜੀਤ ਸਿੰਘ ਬਟਾਲੇ ਵਾਲੇ, ਇਹ ਸਲਾਹਾਂ ਕਰਦੇ ਸੀ ਸੱਚੇ ਪਾਤਸ਼ਾਹ ਜੀ ਦੇ ਮਰਨ ਤੋਂ ਬਾਅਦ ਇਹ ਗੁਰਗੱਦੀ ਕਿਸ ਨੂੰ ਦਿੱਤੀ ਜਾਵੇਗੀ। ਪਰਮੇਸ਼ਰ ਜੀ ਨੇ ਇਹ ਫਿਰ ਲਿਖਤ ਕਰਾਈ, ਉਹ ਆਪੇ ਹੋਰ ਕਾੜ ਨਾ ਲਊ ਕੜ, ਉਹ ਆਪੇ ਜਿਹੜੀ ਘਾੜਨਾ ਹੋਰ ਕੱਢ ਲੂ। ਜਿਹੜੀ ਇਹ ਸੋਚਦੇ ਆ ਕਿ ਪ੍ਰਭੂ ਹੈ ਹੀ ਨਹੀਂ, ਪ੍ਰਭੂ ਨੇ ਕਿਹਾ ਉਹ ਪੱਲੂ ਛਡਾ ਦਿਓ, ਮੈਂ ਹੋਰ ਘਾੜਨਾ ਕੱਢ ਲੂ। ਜੋ ਲੱਖ 84 ਆਪਣਾ ਰੰਗ ਰੰਗਾਈਆ। ਮੈਂ ਉਹ ਹਾਂ ਕਿ ਮੈਂ ਕਿਤੇ ਇੱਕ ਸਟੇਟ ਵਾਲਾ ਗੁਰੂ ਨਹੀਂ ਆਇਆ, ਮੈਂ ਇੱਕ ਕੋਈ ਆਪਣਾ ਭਾਰਤ ਦੀ ਜਿਹੜੀ ਕੰਟਰੀ ਨੂੰ ਮੈਂ ਸੰਭਾਲਣ ਨਹੀਂ ਆਇਆ, ਮੈਂ ਆਲ ਪੈਨ ਵਰਲਡ, ਬ੍ਰਹਮੰਡਾਂ ਖੰਡਾਂ ਨੂੰ ਵੇਖਣ ਵਾਲਾ ਮੈਂ ਉਹ ਹਾਂ। ਜੋ ਲੱਖ 84 ਆਪਣਾ ਰੰਗ ਰੰਗਾਈਆ, ਜਿਸ ਦੀ ਚੋਟੀ ਉਸੇ ਦੀ ਜੜ, ਉਹ ਅਗੰਮੀ ਕਾਰ ਕਮਾਈਆ, ਉਹ ਹਾਂ ਮੈਂ। ਸੋ ਇਸ ਕਰਕੇ ਆਪਣੇ ਪ੍ਰਭੂ ਨੂੰ ਹਮੇਸ਼ਾ ਆਪਣੇ ਨਾਲ ਸਮਝਣਾ ਹੈ। ਜਦੋਂ ਘਰ ਤੋਂ ਸਵੇਰੇ ਆਪਣੀਆਂ ਡਿਊਟੀਆਂ ਤੇ, ਆਪਣੇ ਕੰਮਾਂ ਕਾਜਾਂ ਤੇ ਜਾਣਾ ਹੈ, ਆਪਣੇ ਸਤਿਗੁਰ ਨੂੰ ਨਾਲ ਲੈ ਕੇ ਜਾਣਾ ਕਿ ਸਤਿਗੁਰ ਤੂੰ ਮੇਰੇ ਨਾਲ ਚੱਲ। ਉਹ ਪ੍ਰਭੂ ਸਾਡੇ ਨਾਲ ਜਾਂਦਾ, ਕਿਉਂਕਿ ਸਾਡੇ ਨਾਲ ਵਾਅਦਾ ਕੀਤਾ। ਗ੍ਰੰਥ ਨੰਬਰ 21, ਪੇਜ ਨੰਬਰ 652 ਦੇ ਵਿੱਚ ਮੇਰੇ ਸਾਹਿਬ ਨੇ ਕੀ ਵਾਅਦਾ ਕੀਤਾ ਆਪਣੇ ਭਗਤਾਂ ਨਾਲ? ਜਨ ਭਗਤੋ ਮੈਂ ਸਦਾ ਤੁਹਾਡੇ ਨਾਲ। ਕਦੇ ਆਪਣੇ ਆਪ ਨੂੰ ਕਦੇ ਇਕੱਲਾ ਨਾ ਕਦੇ ਗੁਰਮੁਖੋ ਕਦੇ ਕਹਿ ਦਿਓ ਕਿ ਮੈਂ ਇਕੱਲਾ ਹਾਂ। ਗੱਡੀ 'ਚ ਬੈਠੇ ਹਾਂ ਤਾਂ ਆਪਣੇ ਸਤਿਗੁਰ ਨੂੰ ਹਾਜ਼ਰ ਸਮਝ ਲੈਣਾ। ਆਪਾਂ ਕਿਤੇ ਬੈਠੇ ਹਾਂ ਤਾਂ ਸਤਿਗੁਰ ਨੂੰ ਹਮੇਸ਼ਾ ਆਪਣੇ ਨਾਲ ਸਮਝਣਾ ਹੈ। ਇਕੱਲਾ ਨਜ਼ਰ ਕੋਈ ਨਾ ਆਈਆ, ਕੋਈ ਇਕੱਲਾ ਗੁਰਸਿੱਖ ਨਜ਼ਰ ਨਹੀਂ ਆ ਰਿਹਾ। ਤੁਸੀਂ ਮੇਰੇ ਸ਼ਾਹ, ਮੈਂ ਤੁਹਾਡਾ ਕੰਗਾਲ। ਤੁਸੀਂ ਮੇਰੇ ਸ਼ਾਹ, ਸ਼ਹਿਨਸ਼ਾਹ, ਮੈਂ ਤੁਹਾਡਾ ਕੰਗਾਲ ਨਜ਼ਰੀ ਆ ਰਿਹਾ। ਪ੍ਰੇਮ ਪ੍ਰੀਤੀ ਤੁਹਾਡੀ ਮੰਗਣ ਆਈਆ। ਉਹ ਜਿਹੜਾ ਮਾਲਕ ਹੈ ਸ੍ਰਿਸ਼ਟੀ ਦਾ, ਉਹ ਕੰਗਾਲ ਹੋ ਕੇ ਕੀ ਮੰਗ ਰਿਹਾ ਬੱਚਿਆਂ ਤੋਂ? ਪ੍ਰੇਮ ਪ੍ਰੀਤੀ ਮੰਗ ਰਿਹਾ। ਉਹ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਆਪਣੇ ਭਗਤਾਂ ਨੂੰ ਸ਼ਹਿਨਸ਼ਾਹ ਬਣਾ ਕੇ, ਆਪ ਉਹ ਕੰਗਾਲ ਹੋ ਕੇ, ਆਪ ਉਹ ਸੇਵਕ ਹੋ ਕੇ, ਆਪ ਉਹ ਪਰਮਾਤਮਾ ਗੁਰਸਿੱਖ ਹੋ ਕੇ, ਉਹ ਆਪਣੇ ਬੱਚਿਆਂ ਦੀ ਕੀ ਮੰਗਣ ਆ ਗਿਆ? ਪ੍ਰੇਮ ਪ੍ਰੀਤੀ ਮੰਗਣ ਵਾਸਤੇ ਆਇਆ। ਕਿਉਂਕਿ ਪਹਿਲੇ ਨੰਬਰ ਗ੍ਰੰਥ ਦੇ ਵਿੱਚ ਇਹ ਲਿਖਤ ਆ, ਸੱਚਾ ਗੁਰਸਿੱਖ ਪ੍ਰਭ ਆਪ। ਪ੍ਰਭੂ ਦੇ ਬਿਨਾਂ ਕੋਈ ਸੱਚਾ ਗੁਰਸਿੱਖ ਨਹੀਂ ਹੋ ਸਕਦਾ। ਅਸੀਂ ਆਪਣੇ ਆਪ ਨੂੰ ਕਦੇ ਝਾਂਤੀ ਮਾਰ ਕੇ ਵੇਖੀਏ ਤਾਂ ਅਸੀਂ ਕਿੱਡੇ ਕੁ ਵੱਡੇ ਸਿੱਖ ਹਾਂ। ਅਸੀਂ ਤਾਂ ਪੂਰਾ ਦਿਨ ਕਿੰਤੂ ਪਰੰਤੂ ਕਰਦੇ ਹਾਂ, ਆਪਣੇ ਪ੍ਰਭੂ ਦੇ ਕਰਦੇ ਹਾਂ, ਅਸੀਂ ਸੰਸਾਰ ਦੇ ਕਰਦੇ ਹਾਂ, ਅਸੀਂ ਜਾਨਵਰਾਂ ਦੇ ਕਰਦੇ ਹਾਂ, ਅਸੀਂ ਬੰਦਿਆਂ ਦੇ ਕਰਦੇ ਹਾਂ। ਅਸੀਂ ਸਿੱਖ ਨਹੀਂ ਹੋ ਸਕਦੇ। ਸਿੱਖ ਉਹ ਇੱਕ ਪ੍ਰਭੂ ਪਰਮਾਤਮਾ ਜਿਹੜਾ ਪੂਰਾ ਗੁਰਸਿੱਖ ਆਪ ਆ। ਉਹ ਇਹ ਪਰਮਾਤਮਾ ਕੀ ਕਹਿ ਰਿਹਾ? ਮੈਂ ਕੰਗਾਲ ਹੋ ਕੇ ਤੁਹਾਡੇ ਕੋਲੋਂ ਪ੍ਰੀਤੀ ਮੰਗਣ ਆਇਆ। ਨਾਮ ਵਿਚੋਲੇ ਬਣਾ ਦਲਾਲ।
ਵਣਜ ਤੁਰਦਾ ਦੇ ਕਰਾਈਆ। ਜਿਸ ਗੋਬਿੰਦ ਨੇ ਵਾਰ ਕੇ ਆਪਣੇ ਲਾਲ, ਉਹ ਬੱਚੇ ਗੁਰਮੁਖ ਆਪਣੇ ਲੇ ਅਪਣਾਈਆ। ਜੇ ਅੱਜ ਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਸਰਬੰਸ ਵਾਰਿਆ, ਉਹਨੇ ਆਪਣੇ ਭਗਤਾਂ ਵਾਸਤੇ ਵਾਰਿਆ, ਸਾਡੇ ਵਾਸਤੇ ਵਾਰਿਆ ਉਸ ਗੋਬਿੰਦ ਪਾਤਸ਼ਾਹ ਜੀ ਨੇ। ਜਿਸ ਗੋਬਿੰਦ ਨੇ ਵਾਰ ਕੇ ਆਪਣੇ ਲਾਲ, ਬੱਚੇ ਗੁਰਮੁਖ ਆਪਣੇ ਲੇ ਅਪਣਾਈਆ। ਉਹ ਤੁਹਾਡੀ ਸਦਾ ਕਰੇ ਸੰਭਾਲ, ਸਿਰ ਆਪਣਾ ਹੱਥ ਰਖਾਈਆ। ਉਹ ਪ੍ਰਭੂ ਸਾਡੀ ਸੰਭਾਲ ਕਰੇਗਾ। ਓ ਜਰਾ ਵੇਖਦੇ ਜਾਓ ਕਿਸ ਤਰ੍ਹਾਂ ਦੀਨ ਦੁਨੀ ਦੀ ਬਦਲ ਦੇਵੇ ਚਾਲ। ਉਹ ਪ੍ਰਭੂ ਦਾ ਆਉਣਾ ਹੀ ਇਸ ਕਰਕੇ ਹੋਇਆ, ਉਹਨੇ ਦੁਨੀਆ ਦੀ ਚਾਲ ਬਦਲ ਦੇਣੀ, ਉਹਨੇ ਸੰਸਾਰ ਨੂੰ 28 ਕੁੰਟਾਂ ਵੱਲ ਤੱਕਿਆ ਹੋਇਆ ਪਰਮੇਸ਼ਰ ਨੇ। ਇਹ ਅੰਕਿਤਾਂ ਹੋ ਗਈਆਂ ਸਾਰੀਆਂ, ਜਿਹੜੀਆਂ ਭਵਿੱਖਬਾਣੀਆਂ ਸਾਰੀਆਂ ਉਹ ਸਾਹਿਬ ਨੇ ਅੱਗੇ ਪੂਰੀਆਂ ਕੀਤੀਆਂ ਕਿ ਉਹ ਜਦੋਂ Nehklank kalki ਅਵਤਾਰ ਬਣ ਕੇ ਆਇਆ, ਕਲਯੁਗ ਦੀ ਜੜ ਪੱਟੇਗਾ ਉਹ ਪਰਮਾਤਮਾ। ਇਸ ਕਰਕੇ ਪਰਮਾਤਮਾ ਨੇ ਕੀ ਕਿਹਾ? ਵੇਖਦੇ ਜਾਓ ਹੁਣ ਜਿਹੜੀ ਮੈਂ ਦੁਨੀਆ ਦੀ ਚਾਲ ਕਿਵੇਂ ਬਦਲ ਦੇਣੀ ਹੈ। ਆਪਣੀ ਚਾਲ ਨਾ ਕਿਸੇ ਸਮਝਾਈਆ। ਮੈਂ ਆਪਣੀ ਚਾਲ ਕਿਸੇ ਨੂੰ ਸਮਝ ਨਹੀਂ ਆਉਣ ਦਿੰਦਾ, ਪਰ ਮੈਂ ਦੁਨੀਆ ਦੀ ਚਾਲ ਬਦਲ ਦੇਣੀ। ਸਭ ਦੇ ਪੂਰੇ ਕਰੇ ਸਵਾਲ, ਆਸ਼ਾ ਮਨਸਾ ਦੀ ਤ੍ਰਿਖਾ ਦੇ ਬੁਝਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਤੁਰਦਾ ਸਾਥੀ ਇੱਕ ਅਖਵਾਈਆ। ਤੁਰਦੇ ਸਾਥੀ ਕਿੰਨੇ ਆ? ਇੱਕ। ਓ ਜਨ ਭਗਤੋ ਤੁਸੀਂ ਕਦੇ ਨਹੀਂ ਇਕੱਲੇ। ਕੀ ਕਿਹਾ ਮੇਰੇ ਬਾਪ ਨੇ? ਜਨ ਭਗਤੋ, ਤੁਸੀਂ ਕਦੇ ਆਪਣੇ ਆਪ ਨੂੰ ਕਦੇ ਇਕੱਲੇ ਨਾ ਕਦੇ ਸਮਝ ਲਿਓ। ਇਸ ਕਰਕੇ ਲਾਈਨ ਨੂੰ ਫੇਰ ਸਰਵਣ ਕਰੋ। ਜਨ ਭਗਤੋ ਤੁਸੀਂ ਕਦੇ ਨਹੀਂ ਇਕੱਲੇ, ਇਕੱਲਾ ਭਗਤ ਨਾ ਕੋਈ ਅਖਵਾਈਆ। ਕਿਤੇ ਆਪਣੇ ਆਪ ਨੂੰ ਕਦੇ ਇਕੱਲਾ ਨਾ ਕਦੇ ਕਹਿ ਦਿਓ ਜਾਂ ਅਖਵਾ ਲਿਓ ਕਿ ਮੈਂ ਇਕੱਲਾ ਆਇਆ। ਕਹਿਣਾ ਮੇਰਾ ਸਤਿਗੁਰ ਮੇਰੇ ਨਾਲ ਹੈ। ਜਿੱਥੇ ਵੀ ਆਪਾਂ ਜਾਂਦੇ ਹਾਂ, ਆਪਾਂ ਕਿਸੇ ਵੀ ਸਟੇਟ ਵਿੱਚ ਬੈਠੇ ਹਾਂ, ਆਪਾਂ ਕੰਟਰੀ 'ਚ ਬੈਠੇ ਹਾਂ, ਗੱਡੀ 'ਚ ਬੈਠੇ ਹਾਂ, ਸਤਿਗੁਰ ਮੇਰੇ ਨਾਲ। ਇੱਕ ਸ਼ਬਦ ਸੁਣਦੇ ਨਾ, ਸਤਿਗੁਰ ਪਿਆਰਾ ਮੇਰੇ ਨਾਲ ਹੈ। ਉਹ ਪ੍ਰਭੂ ਹਮੇਸ਼ਾ ਸਾਡੇ ਨਾਲ ਆ। ਇਕੱਲਾ ਭਗਤ ਨਾ ਕੋਈ ਅਖਵਾਈਆ, ਤੁਸੀਂ ਬਸੋ ਉਸ ਪ੍ਰਭੂ ਦੇ ਮਹੱਲੇ, ਜਿੱਥੇ ਭਗਤ ਭਗਵਾਨ ਮਿਲ ਕੇ ਵਜੇ ਵਧਾਈਆਂ। ਕਿੱਥੇ ਬਸੋ ਤੁਸੀਂ? ਉਸ ਭਗਵਾਨ ਦੇ ਮਹੱਲੇ, ਉਹਦੇ ਘਰ ਵਸੇ। ਤੁਹਾਡੇ ਅੰਦਰ ਦੀਪਕ ਉਹ ਬਲੇ, ਜਿਸ ਦਾ ਨੂਰ ਹੋਵੇ ਰੁਸ਼ਨਾਈਆ। ਤੁਹਾਡੀ ਸਹਾਇਤਾ ਕਰੇ ਜਲੇ ਥਲੇ, ਹਰ ਥਾਂ ਵੇਖੇ ਚਾਈ ਚਾਈਆਂ। ਕਿੱਥੇ ਕਰੇ ਤੁਹਾਡੀ ਸਹਾਇਤਾ? ਜਲੇ ਤੇ ਥਲ ਦੇ ਵਿੱਚ, ਹਰ ਥਾਂ ਤੇ ਤੁਹਾਡਾ ਪ੍ਰਭੂ ਤੁਹਾਡਾ ਕੀ ਹੋਊਗਾ? ਸਹਾਈ ਹੋਊਗਾ। ਇੱਕ ਕਮਿਟਮੈਂਟ ਕੀਤੀ ਆ ਉਸ ਇੱਕ ਪਰਮਾਤਮਾ ਨੇ, ਉਹ ਇਸ ਇੱਕ ਪ੍ਰਭੂ ਨੇ ਜਿਹੜੀ ਆਪਣੇ ਬੱਚਿਆਂ ਨਾਲ ਪੱਕੀ ਕਮਿਟਮੈਂਟ ਕਰਤੀ 24 ਗ੍ਰੰਥਾਂ ਦੇ ਵਿੱਚ ਕਿ ਤੁਹਾਡਾ ਬਾਪ ਇੱਕ, ਮੈਂ ਇਕੱਲਾ। ਜਿਸ ਪਿਆਰ ਮੁਹੱਬਤ ਵਿੱਚ ਤੁਸੀਂ ਪਲੇ। ਕੀ ਕਿਹਾ ਮੇਰੇ ਸਾਹਿਬ ਨੇ ਕਿ ਭਗਤੋ, ਜਿਹੜੇ ਪਿਆਰ ਮੁਹੱਬਤ ਦੇ ਵਿੱਚ ਤੁਸੀਂ ਮੇਰੇ ਨਾਲ ਜਿਹੜੇ ਪਲੇ ਹੋ, ਉਹ ਪਲਕ ਹੋਣ ਨਾ ਦੇਵੇ ਜੁਦਾਈਆ। ਮੈਂ ਇੱਕ ਪਲਕ ਵੀ, ਆਪਾਂ ਜਿਵੇਂ ਕਹਿੰਦੇ ਨਾ, ਪਲਕ ਭਰ ਵੀ ਕਦੇ ਜੁਦਾਈ ਨਹੀਂ ਮੈਂ ਹੋਣ ਦਿੰਦਾ ਆਪਣੇ ਬੱਚਿਆਂ ਦੇ ਕੋਲੋਂ, ਮੈਂ ਕਦੇ ਦੂਰ ਨਹੀਂ ਹੁੰਦਾ। ਪੂਰਬ ਜਨਮ ਦੇ ਕੀਤੇ ਕਰਮ ਕੁਛ ਹੋਣ ਫਲੇ। ਜਿਹੜੇ ਪੂਰਬਲੇ ਜਨਮਾਂ ਦੇ ਜਿਹੜੇ ਅਸੀਂ ਆਪਣੇ ਕਰਮ ਕੀਤੇ ਸੀ, ਉਹਨਾਂ ਦੇ ਜਿਹੜੇ ਫਲ ਆ, ਉਹ ਹੋਣ ਲੱਗੇ ਆ। ਅੱਗੇ ਫਲੀਪੂਤ ਦੇ ਕਰਾਈਆ। ਕਿਤਨੀ ਖੁਸ਼ੀ ਮਨਾਵੇ ਉਹ ਜਿਹੜੀ ਧਰਨੀ ਤੁਹਾਡੇ ਚਰਨਾਂ ਥੱਲੇ। ਇਹ ਕੀ ਕਿਹਾ ਮੇਰੇ ਸਾਹਿਬ ਨੇ ਕਿ ਜਦ ਮੇਰਾ ਭਗਤ ਧਰਤੀ ਤੇ ਪੈਰ ਰੱਖਦਾ, ਉਹ ਧਰਨੀ ਕਿੰਨੀ ਖੁਸ਼ ਹੁੰਦੀ ਆ। ਇਹ ਫਿਰ ਸਰਵਣ ਕਰੋ ਲਾਈਨ ਨੂੰ। ਕਿਤਨੀ ਖੁਸ਼ੀ ਮਨਾਵੇ ਜਿਹੜੀ ਧਰਨੀ ਤੁਹਾਡੇ ਚਰਨਾਂ ਥੱਲੇ, ਧੂੜੀ ਚੁੰਮ ਕੇ ਖੁਸ਼ੀ ਮਨਾਈਆ। ਰਹਿਮਤਾਂ ਦਾ ਭੰਡਾਰ ਭਰਿਆ ਮੇਰੇ ਸਾਹਿਬ ਨੇ। ਕੀ ਕਿਹਾ ਕਿ ਜਿੱਥੇ ਜਦੋਂ ਮੇਰਾ ਗੁਰਸਿੱਖ ਧਰਨੀ ਤੇ ਪੈਰ ਟਿਕਾਉਂਦਾ, ਆਪਾਂ ਜਿੱਥੇ ਵੀ ਖੜ੍ਹੇ ਹਾਂ, ਉਹ ਵੇਖੋ, ਪਹਿਲਾਂ ਇਹ ਝਾਤੀ ਮਾਰਨੀ ਕਿ ਅਸੀਂ ਸਿੱਖ ਹੈਗੇ ਹਾਂ ਪ੍ਰੋਪਰ, ਜੋ ਪਰਮੇਸ਼ਰ ਜੀ ਨੇ ਸਾਨੂੰ ਕਿਹਾ। ਜੇ ਅਸੀਂ ਸਿੱਖ ਹੈਗੇ ਹਾਂ, ਸਿੱਖ ਹੁੰਦਾ ਉਹਦੀ ਸਿੱਖਿਆ ਤੇ ਚੱਲਣ ਵਾਲਾ, ਤੇ ਫਿਰ ਉਹ ਧਰਨੀ ਵੀ ਉਹਦੇ ਚਰਨਾਂ ਨੂੰ ਚੁੰਮਦੀ ਆ। ਪਰ ਸਿੱਖ ਜਿਹੜਾ ਹੋਣਾ, ਉਹ ਹੋਣਾ ਬੜਾ ਜ਼ਰੂਰੀ ਹੈ। ਉਹ ਤੁਹਾਡੇ ਚਰਨਾਂ ਥੱਲੇ ਉਹ ਤੂੜੀ ਝੁੰਮ ਕੇ ਖੁਸ਼ੀ ਮਨਾਈ ਆ। ਧੰਨ ਭਾਗ ਜੋ ਪ੍ਰਭ ਜੋਤ ਵਿੱਚ ਰਲੇ, ਨਾਤਾ ਜਗਤ ਕੂੜ ਤੁੜਾਈ ਆ। ਧੰਨ ਭਾਗ ਆ ਉਹ ਜਿਹੜੇ ਭਗਤ ਪ੍ਰਭੂ ਦੀ ਜੋਤ ਵਿੱਚ ਰਲ ਗਏ, ਉਹਨਾਂ ਨੂੰ ਜਗਤ ਕੂੜਿਆਰ ਨਾਲ ਕੋਈ ਪਿਆਰ ਮੁਹੱਬਤ ਨਹੀਂ। ਉਹਨਾਂ ਦਾ ਪਿਆਰ ਸਿਰਫ ਆਪਣੇ ਇੱਕੋ ਇੱਕ ਪ੍ਰਭੂ ਪਰਮਾਤਮਾ ਨਾਲ, ਜਿਹੜਾ ਸਾਡੇ ਨਾਲ ਪੱਕੇ ਵਾਅਦੇ ਕਰਕੇ ਗਿਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਕਰੀ ਖੇਲ ਸਾਚਾ ਹਰ, ਸੱਚ ਦੁਆਰੇ ਦੇ ਵਡਿਆਈਆ। ਗੁਰਮੁਖੋ ਕਦੇ ਨਾ ਇਕੱਲਿਆਂ ਦੇਣਾ ਆਖ, ਉਹ ਕੱਲਾ ਨਜ਼ਰ ਕੋਈ ਨਾ ਆਈਆ। ਉਹ ਜਦੋਂ ਤੁਸੀਂ ਅੰਦਰੋਂ ਕਰੋ ਯਾਦ, ਹਾਜ਼ਰ ਹੋ ਕੇ ਦਰਸ ਦਿਖਾਈਆ। ਕੀ ਕਿਹਾ ਮੇਰੇ ਸਾਹਿਬ ਨੇ ਕਿ ਬੱਚਿਓ, ਜਦੋਂ ਤੁਸੀਂ ਮੈਨੂੰ ਯਾਦ ਕਰੋਗੇ, ਮੈਂ ਤੁਹਾਨੂੰ ਹਾਜ਼ਰ ਹੋ ਕੇ ਦਰਸ ਦੇਵਾਂਗਾ ਆਪਣਾ। ਜਿਹੜਾ ਅਕਸ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਰੱਖਿਆ 994 ਯੁੱਗ ਦੇ ਬਾਅਦ, ਉਹ ਮੈਂ ਅਕਸ, ਉਹ ਮੈਂ ਹਾਜ਼ਰ ਹੋ ਕੇ ਤੁਹਾਨੂੰ ਆਪਣਾ ਕੀ ਦੇਵਾਂਗਾ? ਮੈਂ ਦਰਸ ਦੇਵਾਂਗਾ। ਉਹ ਤੁਸੀਂ ਉਜੜ ਕੇ ਹੋਏ ਆਬਾਦ, ਉਜੜ ਕੇ ਆਬਾਦ ਹੋਏ ਭਗਤੋ, ਆਬਾਦੀ ਭਗਤਾਂ ਦੀਆਂ ਵਧਾਈਆ। ਤੁਹਾਡਾ ਲੇਖਾ ਲਿਖਿਆ ਵਿੱਚ ਉਸ ਕਿਤਾਬ, ਜਿਹੜੀ ਗੁਰ ਅਵਤਾਰ ਪੈਗੰਬਰਾਂ ਹੱਥ ਕਦੇ ਨਾ ਫੜਾਈਆ। ਕੀ ਕਿਹਾ ਮੇਰੇ ਸਾਹਿਬ ਨੇ ਕਿ ਉਹ ਗੁਰਮੁਖੋ, ਇਹ ਬੱਚਿਓ, ਤੁਹਾਡਾ ਲੇਖਾ ਮੈਂ ਉਸ ਕਿਤਾਬ ਦੇ ਵਿੱਚ ਲਿਖਿਆ, ਉਹ ਕਿਤਾਬ ਹਮੇਸ਼ਾ ਮੇਰੇ ਕੋਲ ਆ। ਉਹ ਕਿਤਾਬ ਮੈਂ ਅੱਜ ਤੱਕ ਜਿਹੜੀ ਕਦੇ ਗੁਰੂਆਂ, ਪੀਰਾਂ, ਪੈਗੰਬਰਾਂ ਨੂੰ, 10 ਗੁਰੂਆਂ ਨੂੰ, ਤਿੰਨਾਂ ਪੈਗੰਬਰਾਂ ਨੂੰ, 23 ਅਵਤਾਰਾਂ ਨੂੰ, ਜਿਨ੍ਹਾਂ ਸ੍ਰਿਸ਼ਟੀ ਅੱਜ ਤੱਕ ਸਾਜੀ ਆ, ਤੁਹਾਡੇ ਕਰਮਾਂ ਦੀ ਜਿਹੜੀ ਕਿਤਾਬ ਹੈ, ਮੈਂ ਅੱਜ ਤੱਕ ਉਹ ਕਿਸੇ ਨੂੰ ਨਹੀਂ ਦਿੱਤੀ। ਉਹ ਕਿਤਾਬ ਹਮੇਸ਼ਾ ਮੇਰੇ ਕੋਲ ਆ। ਜਦੋਂ ਚਾਹਾਂ ਭਗਤਾਂ ਦਾ ਕਰਾਂ ਆਪ ਹਿਸਾਬ, ਮੈਂ ਜਦੋਂ ਚਾਹਾਂ ਮੈਂ ਆਪਣੇ ਭਗਤਾਂ ਦਾ ਹਿਸਾਬ ਮੈਂ ਆਪ ਕਰਾਂਗਾ। ਲੇਖਾ ਲਿਖਾਂ ਬਿਨਾ ਕਲਮ ਸ਼ਾਹੀਆ, ਝਗੜਾ ਮੁਕਾ ਕੇ ਪੁੰਨ ਸਵਾਬ, ਮਿਹਰ ਨਜ਼ਰ ਨਾਲ ਪਾਰ ਕਰਾਈਆ। ਤੁਹਾਡਾ ਲੇਖੇ ਲਾਇਆ ਆਉਣਾ ਜਾਣਾ ਆਜ। ਅੱਜ ਮੈਂ ਤੁਹਾਡਾ ਲੇਖਾ ਜਿਹੜਾ ਆਉਣਾ ਜਾਣ ਦਾ ਲਾ ਲਿਆ। ਅੱਜ ਦੀ ਘੜੀ ਸੁਲੱਖਣੀ ਦਿੱਤੀ ਬਣਾਈਆ।
ਉਹ ਤੁਸੀਂ ਉਸ ਪ੍ਰਭੂ ਦਾ ਬਗੀਚਾ, ਸੋਹਣਾ ਸੁਹੰਜਣਾ ਬਾਗ। ਕੀ ਕਿਹਾ ਮੇਰੇ ਸਾਹਿਬ ਨੇ ਕਿ ਤੁਸੀਂ ਕੀ ਜੇ? ਮੇਰਾ ਸੋਹਣਾ ਬਗੀਚਾ, ਸੋਹਣਾ ਬਾਗ। ਜਦੋਂ ਇੱਕ ਬਗੀਚੇ ਦੇ ਵਿੱਚ, ਉਸ ਬਾਗ ਦੇ ਵਿੱਚ ਕੋਈ ਇੱਕ ਸੋਹਣਾ ਫੁੱਲ ਖਿੜਿਆ ਹੋਵੇ, ਤਾਂ ਉਸ ਫੁੱਲ ਨੂੰ ਵੇਖਣ ਨੂੰ ਜਾਂ ਉਹਦੀ ਖੁਸ਼ਬੂ ਨੂੰ ਭੌਰ ਮੱਖੀਆਂ ਜਿਹੜੀਆਂ ਉਹ ਵੀ ਆਉਂਦੀਆਂ, ਪਰ ਜਿਹੜਾ ਸੰਸਾਰ ਹੈ ਉਹ ਵੀ ਫੁੱਲ ਨੂੰ ਤੋੜਨ ਨੂੰ ਜਾਂ ਵੇਖਣ ਨੂੰ ਆਉਂਦਾ ਕਿ ਕਿੰਨਾ ਸੋਹਣਾ ਫੁੱਲ ਗੁਲਾਬ ਆ। ਇਸੇ ਤਰ੍ਹਾਂ ਅਸੀਂ ਵੀ ਉਸ ਤਰ੍ਹਾਂ ਦੇ ਫੁੱਲ ਬਣ ਜਾਈਏ, ਜਿਸ ਤਰ੍ਹਾਂ ਦਾ ਫੁੱਲ ਇੱਕ ਬਾਗ ਦੇ ਵਿੱਚ ਹੁੰਦਾ, ਉਹਦੀ ਖੁਸ਼ਬੂ ਨੂੰ ਭੌਰ ਮੱਖੀਆਂ ਜਿਹੜੇ ਹੁੰਦੇ ਆ, ਉਹ ਵੀ ਜਿਹੜੇ ਆ ਉਹ ਸੁੰਘਣ ਵਾਸਤੇ ਆਉਂਦੇ ਆ, ਕਿ ਵੇਖਣ ਵਾਸਤੇ ਵੀ ਆਉਂਦੇ ਆ ਕਿ ਇੱਕ ਸੋਹਣਾ ਗੁਲਾਬ, ਸਾਨੂੰ ਵੀ ਆਂਢ ਗੁਆਂਢ ਵੇਖੇ ਕਿ ਇਹ ਬਹੁਤ ਹੀ ਪਿਆਰਾ ਗੁਰਸਿੱਖ ਹੈ, ਆਪਣੇ ਪ੍ਰਭੂ ਦੇ ਹੁਕਮ ਦੇ ਵਿੱਚ ਰਹਿੰਦਾ। ਇਹ ਨਾ ਹੋਵੇ ਕਿ ਅਸੀਂ ਡਾਂਗਾਂ ਚੁੱਕ ਕੇ ਤੁਰ ਪਈਏ, ਅਸੀਂ ਭੋਰੀ ਜ਼ਮੀਨ ਪਿੱਛੇ ਲੜ ਪਈਏ, ਅਸੀਂ ਭੋਰਾ ਨਿੱਕੀ ਗੱਲ ਪਿੱਛੇ ਅਸੀਂ ਆਪਣਾ ਬਖੇੜਾ ਖੜ੍ਹਾ ਕਰ ਦਈਏ, ਕਿ ਕਿਤੇ ਇਹ ਨਾ ਸੰਸਾਰ ਕਹਿ ਦੇਵੇ ਕਿ ਇਹਦੇ ਤੇ ਸਾਡੇ ਵਿੱਚ ਤਾਂ ਕੋਈ ਫਰਕ ਤਾਂ ਨਜ਼ਰ ਸਾਨੂੰ ਆਉਂਦਾ ਹੀ ਨਹੀਂ। ਤੁਸੀਂ ਉਸ ਪ੍ਰਭੂ ਦਾ ਬਗੀਚਾ, ਸੋਹਣਾ ਸੁਹੰਜਣਾ ਬਾਗ, ਪ੍ਰੇਮ ਸੁਗੰਧੀ ਤੁਹਾਡੇ ਵਿੱਚੋਂ ਨਜ਼ਰੀ ਆਈ ਆ। ਆ ਗਈ ਗੱਲ ਫੇਰ ਉੱਥੇ। ਪਰਮੇਸ਼ਰ ਨੇ ਕੀ ਕਿਹਾ ਕਿ ਤੁਹਾਡੇ ਅੰਦਰੋਂ ਕੀ ਮੈਨੂੰ ਆਉਣੀ ਚਾਹੀਦੀ ਆ? ਪ੍ਰੇਮ ਦੀ ਸੁਗੰਧੀ। ਗੱਲ ਸਾਰੀ ਪ੍ਰੇਮ ਦੀ ਪਿਆਰਿਓ। ਪਰਮੇਸ਼ਰ ਨੇ 24 ਗ੍ਰੰਥਾਂ ਦੇ ਵਿੱਚ ਪ੍ਰੇਮ ਦੀ ਕੋਈ ਫੀਸ ਨਹੀਂ ਮੰਗੀ, ਕੋਈ ਫੀਸ ਨਹੀਂ ਮੰਗੀ ਉਸ ਪਰਮਾਤਮਾ ਨੇ। ਜਨ ਭਗਤੋ, ਤੁਹਾਡੇ ਤੋਂ ਵੱਡਾ ਹੋਰ ਨਹੀਂ ਕੋਈ ਸਾਧ, ਸਮਾਜਾਂ ਵਿੱਚ ਪਈ ਦੁਹਾਈ ਆ। ਸਮਾਜਾਂ 'ਚ ਕੀ ਪੈ ਗਈ? ਦੁਹਾਈ ਪਈ ਹੋਈ ਆ। ਇਸ ਕਰਕੇ ਕਿ ਜਨ ਭਗਤਾਂ ਤੋਂ ਵੱਡਾ ਹੋਰ ਕੋਈ ਸਾਧ ਨਹੀਂ ਹੈ। ਇਸ ਕਰਕੇ ਪੂਰੇ ਸਮਾਜ ਵਿੱਚ ਦੁਹਾਈ ਪੈ ਗਈ, ਹਾਹਾਕਾਰ ਪੈ ਗਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ। ਜੋਤੀ ਜੋਤ, ਜੋਤੀ ਜੋਤ ਸਰੂਪ ਹਰ, ਸਰਬ ਆਤਮਾ ਦਾ ਪਰਮਾਤਮਾ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਨਿਹਕਲੰਕ ਨਾਰਾਇਣ ਨਰ। ਇਹ ਖੇਲ ਕੌਣ ਕਰ ਰਿਹਾ? ਨਿਹਕਲੰਕ, ਜਿਸ ਨੂੰ ਕੋਈ ਕਲੰਕ ਨਹੀਂ ਹੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ ਉਹਦੇ ਗੁਣ ਆ ਨਿਹਕਲੰਕ ਦੇ, ਜਿਹੜਾ ਜੰਮਦਾ ਮਰਦਾ ਨਹੀਂ, ਇਹ ਉਹਦੇ ਗੁਣ ਆ। ਪਹਿਲਾ ਗੁਣ ਆ, ਉਹ ਮਹਾਰਾਜ ਆ, ਉਹ ਰਾਜਿਆਂ ਦਾ ਰਾਜਾ, ਉਹ ਕਦੇ ਖਤਮ ਹੋਣ ਵਾਲਾ ਰਾਜਾ ਨਹੀਂ। ਸ਼ੇਰ ਸਿੰਘ ਇੱਕ ਸਮਰੱਥ ਤਾਕਤ ਆ, ਸਿੰਘ ਉਹ ਸੂਰਵੀਰ ਆ, ਸਾਰੀ ਕਾਇਨਾਤ ਨੂੰ ਆਪਣੇ ਭੈ ਦੇ ਵਿੱਚ, ਆਪਣੇ ਡਰ ਦੇ ਵਿੱਚ ਰੱਖਣ ਵਾਲਾ। ਜਿਵੇਂ ਅੱਜ ਸਾਰਾ ਸੰਸਾਰ ਬੇਸ਼ੱਕ ਅਲੱਗ-ਅਲੱਗ ਪੜ੍ਹਾਈਆਂ ਸੰਸਾਰ ਕਰਦਾ, ਪਰ ਉਹਨਾਂ ਦੇ ਮਨ ਦੇ ਵਿੱਚ ਡਰ ਆ, ਇਸ ਕਰਕੇ ਉਹ ਸ਼ੇਰ ਸਿੰਘ ਦੀ ਕੀ ਕਰ ਰਿਹਾ? ਜੈ ਕਰ ਰਿਹਾ। ਵਿਸ਼ਨੂੰ ਭਗਵਾਨ, ਵਿਸ਼ਨੂੰ ਦੇਵੀ ਦੇਵਤੇ ਵਾਲਾ ਵਿਸ਼ਨੂੰ ਨਹੀਂ, ਉਹ ਸ਼ੇਰ ਸਿੰਘ ਹੈ ਜਿਹੜਾ ਜੰਮਦਾ ਮਰਦਾ ਨਹੀਂ। ਉਹ ਪ੍ਰਭੂ ਪਰਮਾਤਮਾ, ਉਹ ਜਿਹੜਾ ਇੱਕ ਆ, ਉਹ ਆਪ ਵਿਸ਼ਨੂੰ ਹੋ ਕੇ ਪ੍ਰਿਤਪਾਲਕ ਆ। ਇਸ ਕਰਕੇ ਸਾਰੇ ਗੁਣਾਂ ਨੂੰ ਰੱਖਣ ਵਾਲਾ ਸਵੈਮ ਭਗਵਾਨ ਉਹ ਆਪ ਆ। ਸਦਾ ਸਦਾ ਸਦ ਤੁਹਾਡੀ ਰੱਖੇ ਲਾਜ, ਸਿਰ ਆਪਣਾ ਹੱਥ ਟਿਕਾਈਆ। ਉਹ ਸਦਾ ਭਗਤਾਂ ਦੇ ਸਿਰ ਤੇ ਕੀ ਰੱਖਦਾ? ਉਹਦੀ ਲਾਜ ਰੱਖਦਾ ਆਪਣੇ ਬੱਚੇ ਦੀ। ਪਰ ਸਾਡਾ ਵੀ ਕਿਤੇ ਨਾ ਕਿਤੇ ਫਰਜ਼ ਬਣਦਾ ਵੀ ਅਸੀਂ ਵੀ ਆਪਣੇ ਪ੍ਰਭੂ ਦੀ ਲਾਜ ਰੱਖੀਏ। ਉਹਦੀ ਲਾਜ ਕਿਵੇਂ ਰੱਖੀ ਜਾਊਗੀ? ਉਹਦੀ ਲਾਜ ਜਿਹੜਾ ਸਾਨੂੰ ਨਿਯਮ ਉਸ ਬਾਪ ਨੇ ਸਾਨੂੰ 33 ਅਸੂਲ ਦਿੱਤੇ ਹਨ ਜਿਹੜੇ ਸਾਨੂੰ ਪਰਮਾਤਮਾ ਨੇ, ਅਸੀਂ ਉਹਨਾਂ ਨੂੰ ਚੂਜ਼ ਕਰਕੇ ਉਸ ਤੇ ਚੱਲਣਾ। ਇਸੇ ਕਰਕੇ ਸਾਨੂੰ ਕੋਈ ਸਿੱਖ ਕਹੂਗਾ। ਸਿੱਖ ਪਹਿਰਾਵਾ ਬੰਨ੍ਹ ਕੇ, ਦਾੜ੍ਹੀ ਮੁੱਛ ਰੱਖ ਕੇ, ਪੱਗ ਬੰਨ੍ਹ ਕੇ ਆਪਾਂ ਸਿੱਖ ਨਹੀਂ। ਇਹ ਪਹਿਰਾਵੇ ਵਾਲਾ ਸਿੱਖ ਨਹੀਂ ਬਣਨਾ। ਸਿੱਖ ਉਹ ਬਣਨਾ ਜਿਹੜੇ ਆਪਣੇ ਪਰਮਾਤਮਾ ਦੀ ਸਿੱਖਿਆ ਤੇ ਚੱਲਣ ਵਾਲਾ, ਜਿਹੜਾ ਸਿੱਖਦਾ ਹੋਵੇ ਉਹ ਸਿੱਖ ਹੁੰਦਾ। ਗਿਆਨੀ ਜਿਹੜਾ ਗਿਆਨ ਨੂੰ ਲੈਣ ਵਾਲਾ ਹੋਵੇ, ਜਿਹੜਾ ਉੱਤੇ ਮਾਰਗ ਤੇ ਚੱਲਣ ਵਾਲਾ ਹੋਵੇ, ਉਹ ਸਿੱਖ ਜਦੋਂ ਬਣ ਜਾਵੇ, ਫਿਰ ਪਰਮਾਤਮਾ ਕੀ ਕਹਿੰਦੇ? ਸਿਰ ਆਪਣਾ ਹੱਥ ਟਿਕਾਈਆ। ਉਹ ਪ੍ਰਭੂ ਪਰਮਾਤਮਾ ਨੇ ਆ ਕੇ ਅਪਰ ਅਪਾਰ ਜਿਹੜੀ ਕਿਰਪਾ ਉਹ ਭਗਤੋ ਕੀਤੀ। ਇਸੇ ਤਰ੍ਹਾਂ ਮੈਂ ਮਾਫੀ ਚਾਹਾਂਗਾ, ਬਾਣੀ ਨੂੰ ਪੜ੍ਹਦਿਆਂ ਅਰਥ ਕਰਦਿਆਂ ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਦੋਵੇਂ ਹੱਥ ਬੰਨ੍ਹ ਕੇ ਮੈਂ ਆਪ ਜੀ ਤੋਂ ਮੈਂ ਮਾਫੀ ਚਾਹਾਂਗਾ। ਇੱਕ ਛੋਟਾ ਜਿਹਾ ਬਚਨ ਆ, ਆਪਾਂ ਇਟਾਰਸੀ ਗਏ ਸੀ, ਉੱਥੇ ਵੀਰ ਸਾਨੂੰ ਨੇ ਇੱਕ ਸੱਚੇ ਪਾਤਸ਼ਾਹ ਦਾ ਬਚਨ ਦੱਸਿਆ ਸੀ। ਇੱਕ ਵੀਰ ਸੀ, ਉਹ ਸੱਚੇ ਪਾਤਸ਼ਾਹ ਅੱਗੇ ਅਗਾੜੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਉਹਨਾਂ ਕੋਲ ਟੈਂਪੂ ਸੀਗਾ, ਸੱਚੇ ਪਾਤਸ਼ਾਹ ਜੀ ਕਿ ਮੇਰਾ ਕੰਮ ਕਾਜ ਨਹੀਂ ਚੱਲਦਾ ਤੇ ਤੁਸੀਂ ਮੇਰੇ ਨਾਲ ਚੱਲੋ। ਆਪਣੇ ਕੰਮ ਕਾਜ ਨੂੰ ਪਰਮੇਸ਼ਰ ਨੂੰ ਬੇਨਤੀ ਕਰਕੇ ਉਹਦੇ ਨਾਲ ਧਰ ਲਿਆ। ਤਾਂ ਪਰਮੇਸ਼ਰ ਨੂੰ ਕੀ ਕਹਿਣ ਲੱਗਾ, ਸੱਚੇ ਪਾਤਸ਼ਾਹ, ਅੱਜ ਤੋਂ ਬ੍ਰੇਕਾਂ ਤੁਹਾਡੇ ਹੱਥ ਆ ਤੇ ਜਿਹੜਾ ਸਟੀਅਰਿੰਗ ਆ ਉਹ ਮੇਰੇ ਹੱਥ ਆ। ਡਰਾਈਵਰ ਵਾਲਾ ਸਟੀਅਰਿੰਗ ਮੇਰੇ ਹੱਥ ਤੇ ਬ੍ਰੇਕਾਂ ਤੁਹਾਡੇ ਹੱਥ।
ਚਲੋ, ਪਰਮੇਸ਼ਰ ਨੇ ਉਹ ਬੇਨਤੀ ਪ੍ਰਵਾਨ ਕੀਤੀ ਤੇ ਰਾਹ ਵਿੱਚ ਉਹਨਾਂ ਦਾ ਕੁਝ ਸਮੇਂ ਦੇ ਬਾਅਦ ਐਕਸੀਡੈਂਟ ਹੋ ਗਿਆ। ਤੇ ਜਿਹੜਾ ਐਕਸੀਡੈਂਟ ਹੋਇਆ, ਸਾਹਮਣੇ ਵਾਲਾ ਵੀਰ ਮਰ ਗਿਆ ਤੇ ਲੋਕਾਂ ਨੇ ਉਹਨੂੰ ਆ ਕੇ ਫੜ ਲਿਆ, ਜਿਹੜਾ ਡਰਾਈਵਰ ਸੀ, ਜਿਹਦੇ ਹੱਥ ਸਟੀਅਰਿੰਗ ਸੀ, ਕਿਉਂਕਿ ਪਰਮਾਤਮਾ ਦੇ ਹੱਥ ਤਾਂ ਬ੍ਰੇਕ ਸੀ, ਤੇ ਸਟੀਅਰਿੰਗ ਵਾਲੇ ਜਿਹੜਾ ਡਰਾਈਵਰ ਸੀ, ਉਹਨੂੰ ਲੋਕਾਂ ਨੇ ਫੜ ਲਿਆ। ਤਾਂ ਉਹ ਫਿਰ ਬੇਨਤੀ ਕਰਨ ਲੱਗਾ, ਸੱਚੇ ਪਾਤਸ਼ਾਹ, ਮੈਂ ਤਾਂ ਤੁਹਾਨੂੰ ਨਾਲ ਲੈ ਕੇ ਚੱਲਿਆ ਸੀ, ਬ੍ਰੇਕਾਂ ਤੁਹਾਡੇ ਹੱਥ ਆ, ਬੰਦਾ ਤੁਸੀਂ ਮਾਰਿਆ, ਮੈਂ ਬੰਦਾ ਨਹੀਂ ਮਾਰਿਆ। ਉਹ ਆਪਣੇ ਆਪ ਨੂੰ ਸਫਾਈ ਦੇਣ ਲੱਗਾ, ਸੱਚੇ ਪਾਤਸ਼ਾਹ, ਬੰਦਾ ਤੁਸੀਂ ਮਾਰਿਆ, ਮੈਂ ਨਹੀਂ ਮਾਰਿਆ, ਬ੍ਰੇਕਾਂ ਤੁਹਾਡੇ ਹੱਥ ਆ। ਸੱਚੇ ਪਾਤਸ਼ਾਹ ਜੀ ਨੇ ਕੀ ਕੀਤਾ, ਉਹ ਜਿਹੜਾ ਸਾਹਮਣੇ ਬੰਦਾ ਜਿਹਦਾ ਐਕਸੀਡੈਂਟ ਹੋਇਆ ਸੀ, ਉਹ ਬੰਦਾ ਉੱਠ ਕੇ ਤਾਂ ਉਹ ਭਾਗ ਗਿਆ, ਉਹ ਦੌੜ ਗਿਆ। ਤੇ ਜਿਹੜੇ ਲੋਕਾਂ ਨੇ ਉਹਨੂੰ ਫੜਿਆ ਸੀ ਵੀਰ ਗੁਰਸਿੱਖ ਨੂੰ, ਉਹ ਲੋਕਾਂ ਨੇ ਵੇਖਿਆ ਜਿਹਦਾ ਐਕਸੀਡੈਂਟ ਹੋਇਆ, ਉਹ ਤਾਂ ਬੋਲਿਆ ਨਹੀਂ, ਉਹ ਤਾਂ ਭੱਜ ਗਿਆ ਤੇ ਉਹ ਉਹਨੂੰ ਛੱਡ ਦਿੱਤਾ। ਤੇ ਉਹ ਜਦੋਂ ਉਹਨੂੰ ਛੱਡਤਾ, ਉਹ ਜਿਹੜਾ ਆਪਣੇ ਘਰ ਚਲਾ ਗਿਆ ਸੀ ਜਿਹਦਾ ਐਕਸੀਡੈਂਟ ਹੋਇਆ, ਉਹ ਘਰ ਜਾ ਕੇ ਉਹਦੀ ਡੈਥ ਹੋ ਗਈ। ਉਹ ਘਰ ਜਾ ਕੇ ਉਹ ਜਿਹੜਾ ਵੀਰ ਸੀ, ਉਹ ਪੂਰਾ ਹੋ ਗਿਆ। ਸੱਚੇ ਪਾਤਸ਼ਾਹ ਜੀ ਨੇ ਉਹ ਵੀਰ ਨੂੰ ਕੀ ਜਨਾਈ ਕਰਾਈ, ਅੱਜ ਉਹ ਰਸਤੇ ਨਾ ਆਵੀਐ। ਉਹਨੇ ਪੁੱਛਿਆ, ਕਿਉਂ? ਕਹਿੰਦਾ, ਜਿਹਦਾ ਤੂੰ ਐਕਸੀਡੈਂਟ ਕੀਤਾ ਸੀ, ਉਹ ਬੰਦਾ ਮਰ ਗਿਆ। ਸੋ ਇਸ ਕਰਕੇ ਉਹ ਪ੍ਰਭੂ ਪਰਮਾਤਮਾ ਬਹੁਤ ਹੀ ਸੋਹਣਾ ਸਾਨੂੰ ਪਰਮਾਤਮਾ ਮਿਲਿਆ 994 ਚੌਕੜੀ ਯੁੱਗ ਤੋਂ ਬਾਅਦ। ਇਹ ਕਿਤੇ ਸਮਾਂ ਕਿਤੇ ਅਜਾਈਂ ਨਾ ਆਪਾਂ ਕੱਢ ਦਈਏ, ਉਹਦੇ ਚਰਨਾਂ ਦੇ ਵਿੱਚ ਹਮੇਸ਼ਾ ਰਹੀਏ। ਉਹਦੇ ਚਰਨਾਂ ਦੇ ਵਿੱਚ ਆਪਾਂ ਇੱਕ ਹੀ ਟੋਲਾ ਗਾਉਣਾ, ਕਿਹੜਾ? ਤੂੰ ਮੇਰਾ ਤੇ ਮੈਂ ਤੇਰਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।